ਜਠਾਣੀ ਨੂੰ ਮਰੇ ਹੋਏ ਚਾਰ ਮਹੀਨੇ ਹੋ ਗਏ ਸੀ। ਮੇਰਾ ਜੇਠ ਬਿਲਕੁਲ ਇਕੱਲਾ ਹੀ ਰਹਿ ਗਿਆ ਸੀ। ਬਹੁਤ ਹੀ ਦੁਖੀ ਰਹਿੰਦਾ ਸੀ ਤੇ ਉਸ ਦਾ ਕਿਸੇ ਕੰਮ ਵਿੱਚ ਮਨ ਵੀ ਨਹੀਂ ਲੱਗਦਾ ਸੀ। ਥੋੜ੍ਹੇ ਦਿਨ ਬਾਅਦ ਉਹ ਮੈਨੂੰ ਬੜੇ ਹੀ ਅਜੀਬ ਤਰੀਕੇ ਨਾਲ ਵੇਖਦੇ ਸੀ। ਮੈਂ ਉਹਨਾਂ ਦੇ ਇਸ ਵਰਤਾਵ ਤੋਂ ਬਹੁਤ ਪਰੇਸ਼ਾਨ ਸੀ। ਫਿਰ ਇੱਕ ਦਿਨ ਮੈਂ ਸੋਚਿਆ ਕਿ ਜੇ ਮੈਂ ਉਹਨਾਂ ਨੂੰ ਖੁਸ਼ ਕਰਦਾਂ ਤਾਂ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਅਤੇ ਇਸ ਲਈ ਮੈਂ ਇੱਕ ਦਿਨ ਉਹਨਾਂ ਦੇ ਕੋਲ ਗਈ ਅਤੇ ਫਿਰ। ਮੇਰਾ ਨਾਂ ਨੇਹਾ ਹੈ ਤੇ ਮੇਰੀ ਉਮਰ ਚੌਵੀ ਸਾਲ ਹੈ। ਮੇਰਾ ਵਿਆਹ ਹੋਏ ਨੂੰ ਤਿੰਨ ਸਾਲ ਹੋ ਗਏ ਸੀ। ਮੇਰੇ ਘਰ ਵਾਲੇ ਦਾ ਨਾਂ ਅਮਿਤ ਹੈ ਤੇ ਉਹ ਇੱਕ ਪ੍ਰਾਈਵੇਟ ਨੌਕਰੀ ਕਰਦੇ ਨੇ। ਸਾਡੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ, ਪਰ ਸਾਡੇ ਹਲੇ ਕੋਈ ਬੱਚਾ ਨਹੀਂ ਹੋਇਆ ਸੀ। ਮੇਰਾ ਘਰ ਵਾਲਾ ਤੇ ਮੇਰਾ ਜੇਠ ਤੇ ਜਠਾਣੀ, ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ ਤੇ ਇੱਕ ਦੂਜੇ ਨਾਲ ਬਹੁਤ ਹੀ ਪਿਆਰ ਨਾਲ ਪੇਸ਼ ਆਉਂਦੇ। ਅਚਾਨਕ ਹੀ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗ ਗਈ। ਮੇਰੀ ਜਠਾਣੀ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ। ਇਹ ਸਦਮਾ ਸਾਡੇ ਲਈ ਬਹੁਤ ਵੱਡਾ ਸੀ, ਜਿਸ ਕਰਕੇ ਘਰ ਵਿੱਚ ਸਾਰੇ ਦੁਖੀ ਹੋ ਗਏ। ਉਹਨਾਂ ਦੀ ਮੌਤ ਤੋਂ ਬਾਅਦ ਅਸੀਂ ਸਾਰੇ ਬਹੁਤ ਉਦਾਸ ਸੀ। ਮੇਰੇ ਜੇਠ ਦੀ ਹਾਲਤ ਬਹੁਤ ਹੀ ਖਰਾਬ ਸੀ। ਉਹ ਹਮੇਸ਼ਾ ਹੀ ਇਕੱਲੇ ਬੈਠ ਕੇ ਰੋਂਦੇ ਤੇ ਉਹਨਾਂ ਨੂੰ ਯਾਦ ਕਰਦੇ ਰਹਿੰਦੇ। ਮੇਰੇ ਘਰ ਵਾਲੇ ਨੂੰ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਸੀ। ਉਹ ਮੇਰੇ ਜੇਠ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੋ ਜਾਂਦੇ। ਅਸੀਂ ਸੋਚਦੇ ਸੀ ਕਿ ਜੇ ਅੱਜ ਮੇਰੀ ਜਠਾਣੀ ਜਿਉਂਦੀ ਹੁੰਦੀ ਤਾਂ ਉਹਨਾਂ ਦੀ ਇਹ ਹਾਲਤ ਨਾ ਹੁੰਦੀ। ਮੈਂ ਉਹਨਾਂ ਨੂੰ ਬਹੁਤ ਸਮਝਾਉਂਦੀ। ਮੇਰੇ ਘਰ ਵਾਲੇ ਨੇ ਵੀ ਉਹਨਾਂ ਨੂੰ ਬਹੁਤ ਸਮਝਾਇਆ ਕਿ ਤੁਸੀਂ ਇੱਦਾਂ ਨਾ ਕਰੋ, ਆਪਣੇ ਆਪ ਨੂੰ ਸੰਭਾਲ ਲਓ, ਜੇ ਤੁਸੀਂ ਇੱਦਾਂ ਕਰੋਗੇ ਤਾਂ ਸਾਡਾ ਕੀ ਹੋਊਗਾ। ਪਰ ਕੁਝ ਦਿਨ ਉਹ ਠੀਕ ਰਹਿੰਦੇ ਤੇ ਪਰ ਫਿਰ ਉਹੀ ਉਹਨਾਂ ਦਾ ਹਾਲ ਹੋ ਜਾਂਦਾ। ਇੱਦਾਂ ਹੀ ਕਰਦੇ ਛੇ ਮਹੀਨੇ ਬੀਤ ਗਏ ਸੀ। ਉਹਨਾਂ ਲਈ ਮੇਰੀ ਜਠਾਣੀ ਨੂੰ ਭੁਲਾਉਣਾ ਇੰਨਾ ਆਸਾਨ ਨਹੀਂ ਸੀ। ਫਿਰ ਉਹ ਮੇਰੀ ਨਣਦ ਕੋਲ ਚਲੇ ਗਏ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਉਹਨਾਂ ਨੂੰ ਇਸ ਘਰ ਤੋਂ ਕੁਝ ਚਿਰ ਲਈ ਦੂਰ ਭੇਜ ਦਿਓ, ਤਾਂ ਕਿ ਉਹਨਾਂ ਨੂੰ ਇਸ ਘਰ ਤੋਂ ਦੂਰ ਕਰਕੇ ਪੁਰਾਣੀਆਂ ਗੱਲਾਂ ਯਾਦ ਨਾ ਆਉਣ। ਇਸ ਤਰ੍ਹਾਂ ਹੀ ਅਸੀਂ ਕੀਤਾ, ਪਰ ਜਦੋਂ ਦੋ ਮਹੀਨੇ ਬਾਅਦ ਮੇਰਾ ਜੇਠ ਆਇਆ, ਉਹ ਉੱਦਾਂ ਦਾ ਹੀ ਸੀ। ਪਰ ਇੱਕ ਗੱਲ ਬੜੀ ਅਜੀਬ ਸੀ ਜੋ ਮੈਂ ਵੇਖਿਆ ਸੀ ਕਿ ਉਹ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖਦੇ। ਉਹਨਾਂ ਦੀ ਨਜ਼ਰ ਹਮੇਸ਼ਾ ਮੇਰੇ ਸਰੀਰ 'ਤੇ ਹੀ ਰਹਿੰਦੀ ਸੀ ਜਾਂ ਫਿਰ ਆਨੇ ਬਹਾਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦੇ। ਮੈਨੂੰ ਇਹ ਹਰਕਤ ਬੜੀ ਅਜੀਬ ਲੱਗਦੀ ਸੀ, ਕਿਉਂਕਿ ਇਸ ਤੋਂ ਪਹਿਲਾਂ ਕਦੀ ਵੀ ਮੇਰੇ ਜੇਠ ਨੇ ਮੇਰੇ ਨਾਲ ਇੱਦਾਂ ਨਹੀਂ ਕੀਤਾ ਸੀ। ਦਿਲ ਤਾਂ ਕਰਦਾ ਸੀ ਕਿ ਇਹ ਗੱਲ ਅਮਿਤ ਨੂੰ ਦੱਸ ਦੇਵਾਂ, ਪਰ ਫਿਰ ਸੋਚਦੀ ਸੀ ਕਿ ਉਹਨਾਂ ਨੇ ਸੱਚ ਹੀ ਨਹੀਂ ਮੰਨਣਾ ਤੇ ਮੈਂ ਚੁੱਪ ਹੋ ਜਾਂਦੀ ਸੀ। ਪਰ ਇੱਕ ਦਿਨ ਤਾਂ ਹੱਦ ਹੀ ਹੋ ਗਈ ਸੀ। ਮੇਰੇ ਜੇਠ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਸ ਨੇ ਕੁਝ ਅਜਿਹਾ ਕੀਤਾ ਕਿ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ।
ਮੈਨੂੰ ਸੱਚ ਨਹੀਂ ਆ ਰਿਹਾ ਸੀ। ਮੈਂ ਬਾਥਰੂਮ ਜਾ ਰਹੀ ਸੀ ਤਾਂ ਮੇਰਾ ਜੇਠ ਪਹਿਲਾਂ ਹੀ ਉੱਥੇ ਸੀ। ਮੈਂ ਥੋੜ੍ਹੀ ਦੇਰ ਬਾਹਰ ਰੁਕ ਗਈ ਕਿ ਸ਼ਾਇਦ ਬਾਹਰ ਆ ਜਾਣ, ਪਰ ਅੰਦਰੋਂ ਤਾਂ ਬਹੁਤ ਹੀ ਅਜੀਬ ਆਵਾਜ਼ਾਂ ਆ ਰਹੀਆਂ ਸੀ। ਮੈਂ ਸੋਚ ਰਹੀ ਸੀ ਕਿ ਮੇਰਾ ਜੇਠ ਆਖਰ ਬਾਥਰੂਮ ਵਿੱਚ ਕੀ ਕਰ ਰਿਹਾ ਹੈ। ਮੈਂ ਆਵਾਜ਼ ਮਾਰੀ, ਪਰ ਸ਼ਾਇਦ ਉਹਨਾਂ ਨੇ ਮੇਰੀ ਆਵਾਜ਼ ਨਹੀਂ ਸੁਣੀ। ਆਪਣੇ ਕਮਰੇ ਵਿੱਚ ਆ ਗਏ। ਪਹਿਲਾਂ ਤਾਂ ਮੇਰੇ ਮਨ ਵਿੱਚ ਬੜੇ ਅਜੀਬ ਖਿਆਲ ਆਏ ਕਿ ਇਹ ਸਾਰਾ ਮਾਮਲਾ ਅਮਿਤ ਨੂੰ ਦੱਸਣਾ ਚਾਹੀਦਾ ਹੈ, ਪਰ ਫਿਰ ਮੇਰੇ ਦਿਮਾਗ ਵਿੱਚ ਇਹੀ ਆਇਆ ਕਿ ਜੇਕਰ ਉਹਨਾਂ ਨੇ ਮੇਰੀ ਗੱਲ ਦਾ ਸੱਚ ਨਾ ਮੰਨਿਆ, ਭਰੋਸਾ ਹੀ ਨਾ ਕੀਤਾ ਤਾਂ ਫਿਰ ਮੈਂ ਕੀ ਕਰਾਂਗੀ। ਇਹ ਸੋਚ ਕੇ ਮੈਂ ਸਾਰੀ ਰਾਤ ਜਾਗਦੀ ਰਹੀ। ਮੈਨੂੰ ਪੂਰੀ ਰਾਤ ਨੀਂਦ ਹੀ ਨਾ ਆਈ। ਮੈਂ ਬਹੁਤ ਪਰੇਸ਼ਾਨ ਸੀ। ਜੋ ਕੁਝ ਵੀ ਹੋ ਰਿਹਾ ਸੀ ਉਹ ਬੜਾ ਹੀ ਅਜੀਬ ਸੀ, ਕਿਉਂਕਿ ਮੈਂ ਉਹਨਾਂ ਦੀਆਂ ਹਰਕਤਾਂ ਨੂੰ ਨੋਟ ਕਰਦੀ ਸੀ। ਮੇਰਾ ਘਰ ਵਾਲਾ ਮੈਨੂੰ ਪਿਆਰ ਕਰਨ ਲਈ ਆਪਣੇ ਕੋਲ ਬੁਲਾ ਰਿਹਾ ਸੀ ਤਾਂ ਮੈਂ ਮਨ੍ਹਾ ਕਰ ਦਿੱਤਾ। ਮੈਂ ਇੰਨਾ ਕਹਿ ਕੇ ਪਿੱਠ ਕਰਕੇ ਸੌਂ ਗਈ ਕਿ ਮੈਂ ਥੱਕ ਗਈ। ਸਾਰੀ ਰਾਤ ਜਾਗਦੀ ਰਹੀ। ਦੂਜੇ ਦਿਨ ਅਮਿਤ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਜਾ ਰਿਹਾ ਸੀ ਤੇ ਉਹ ਵੀ ਚਾਰ ਦਿਨਾਂ ਲਈ। ਮੈਂ ਸਾਰੀ ਪੈਕਿੰਗ ਕਰ ਦਿੱਤੀ ਤੇ ਉਹ ਚਲੇ ਗਏ। ਘਰ ਵਿੱਚ ਹੁਣ ਮੈਂ ਤੇ ਮੇਰਾ ਜੇਠ ਇਕੱਲੇ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ, ਕਿਉਂਕਿ ਉਹਨਾਂ ਦੇ ਬਾਥਰੂਮ ਵਾਲੀ ਹਰਕਤ ਤੋਂ ਬਾਅਦ ਮੈਂ ਬਹੁਤ ਡਰ ਗਈ ਸੀ। ਮੈਂ ਪੂਰਾ ਦਿਨ ਘਰ ਦਾ ਕੰਮ ਕੀਤਾ ਤੇ ਸਾਰਾ ਕੰਮ ਕਰਕੇ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਨੀਂਦ ਆ ਰਹੀ ਸੀ ਅਤੇ ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਮੇਰੀ ਅੱਖ ਲੱਗ ਗਈ ਅਤੇ ਮੈਂ ਸੌਂ ਗਈ ਸੀ। ਪਰ ਫਿਰ ਅਚਾਨਕ ਹੀ ਮੈਂ ਗਰਮੀ ਹੋਣ ਕਰਕੇ ਹਲਕਾ ਸੂਟ ਪਾਇਆ ਹੋਇਆ ਸੀ। ਇੱਕ ਘੰਟੇ ਬਾਅਦ ਮੈਨੂੰ ਲੱਗਾ ਕਿ ਕੋਈ ਮੈਨੂੰ ਅਜੀਬ ਤਰੀਕੇ ਨਾਲ ਹੱਥ ਲਾ ਰਿਹਾ ਹੋਵੇ। ਪਹਿਲਾਂ ਤਾਂ ਮੈਂ ਇਸ ਨੂੰ ਸੁਪਨਾ ਸਮਝਿਆ ਕਿ ਸ਼ਾਇਦ ਮੈਂ ਕੋਈ ਸੁਪਨਾ ਵੇਖ ਰਹੀ ਹਾਂ ਤੇ ਆਪਣੇ ਘਰ ਵਾਲੇ ਦੇ ਨਾਲ ਹਾਂ, ਪਰ ਫਿਰ ਮੈਂ ਇੱਕਦਮ ਡਰ ਕੇ ਉੱਠੀ ਅਤੇ ਮੈਂ ਆਪਣੇ ਕੱਪੜੇ ਠੀਕ ਕਰਨ ਲੱਗੀ ਤੇ ਮੈਂ ਵੇਖਿਆ ਕਿ ਮੇਰਾ ਜੇਠ ਮੇਰੇ ਬਿਲਕੁਲ ਕੋਲ ਖੜ੍ਹਾ ਸੀ। ਮੈਂ ਉਸ ਨੂੰ ਦੇਖ ਕੇ ਡਰ ਗਈ। ਜਦੋਂ ਮੈਂ ਪੁੱਛਿਆ ਕਿ ਦੱਸੋ ਤੁਹਾਨੂੰ ਕੁਝ ਚਾਹੀਦਾ ਸੀ, ਕੋਈ ਕੰਮ ਸੀ, ਤਾਂ ਉਹ ਕਹਿਣ ਲੱਗੇ ਕਿ ਨਹੀਂ ਨੇਹਾ, ਮੈਂ ਤਾਂ ਚਾਹ ਪੀਣੀ ਸੀ, ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਪਰ ਤੂੰ ਸੁਣੀਆਂ ਹੀ ਨਹੀਂ ਤੇ ਨਾ ਹੀ ਤੂੰ ਜਵਾਬ ਦਿੱਤਾ। ਇਸ ਲਈ ਮੈਂ ਤੇਰੇ ਕਮਰੇ ਵਿੱਚ ਆ ਗਿਆ ਹਾਂ। ਮੈਂ ਵੇਖਿਆ ਕਿ ਤੂੰ ਸੁੱਤੀ ਪਈ ਸੀ ਤਾਂ ਸੋਚਿਆ ਕਿ ਤੈਨੂੰ ਕਿਉਂ ਤੰਗ ਕਰਾਂ, ਤੈਨੂੰ ਕਿਉਂ ਜਗਾਵਾਂ, ਮੈਂ ਆਪ ਹੀ ਚਾਹ ਚਾਹ ਬਣਾ ਲੈਂਦਾ, ਪਰ ਇੰਨੇ ਵਿੱਚ ਤੇਰੀ ਅੱਖ ਖੁੱਲ੍ਹ ਗਈ ਅਤੇ ਤੂੰ ਉੱਠ ਗਈ। ਮੈਂ ਆਪਣੇ ਜੇਠ ਦੀ ਗੱਲ ਸੁਣਦੇ ਸਾਰ ਹੀ ਇੱਕਦਮ ਖੜ੍ਹੀ ਹੋ ਗਈ ਸੀ। ਮੇਰਾ ਦਿਲ ਬਹੁਤ ਬੁਰੀ ਤਰ੍ਹਾਂ ਧੜਕ ਰਿਹਾ ਸੀ। ਮੈਂ ਆਪਣੀ ਚੁੰਨੀ ਆਪਣੇ ਸਰੀਰ ਦੇ ਉੱਤੇ ਰੱਖੀ ਤੇ ਚੰਗੀ ਤਰ੍ਹਾਂ ਆਪਣੇ ਆਪ ਨੂੰ ਢੱਕ ਲਿਆ।
ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਕਮਰੇ ਵਿੱਚ ਜਾਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਮੇਰਾ ਜੇਠ ਆਪਣੇ ਕਮਰੇ ਵਿੱਚ ਚਲਾ ਗਿਆ ਸੀ, ਪਰ ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਸੀ। ਉਹ ਆਪਣੇ ਕਮਰੇ ਵਿੱਚ ਗਏ ਤੇ ਦਸ ਮਿੰਟਾਂ ਬਾਅਦ ਮੈਂ ਉਹਨਾਂ ਦੇ ਕਮਰੇ ਵਿੱਚ ਉਹਨਾਂ ਨੂੰ ਚਾਹ ਦੇਣ ਲਈ ਆਈ ਤੇ ਜਦੋਂ ਮੈਂ ਵੇਖਿਆ, ਮੇਰਾ ਜੇਠ ਆਪਣੇ ਕਮਰੇ ਵਿੱਚ ਬੈਠਾ ਰੋ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਜੇਠ ਜੀ, ਤੁਸੀਂ ਕਿਉਂ ਰੋ ਰਹੇ ਹੋ? ਤੁਸੀਂ ਇੱਦਾਂ ਨਾ ਕਰੋ। ਮੈਂ ਉਹਨਾਂ ਨੂੰ ਸਮਝਾ ਰਹੀ ਸੀ ਤਾਂ ਉਹ ਕਹਿਣ ਲੱਗੇ ਕਿ ਨੇਹਾ, ਬਸ ਕੁਝ ਨਹੀਂ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਠੀਕ ਨਹੀਂ ਲੱਗ ਰਿਹਾ ਤਾਂ ਮੈਂ ਡਾਕਟਰ ਨੂੰ ਫੋਨ ਕਰ ਦਿੰਦੀ ਹਾਂ। ਤਾਂ ਉਹ ਕਹਿਣ ਲੱਗੇ ਕਿ ਨਹੀਂ, ਅਜਿਹਾ ਕੁਝ ਨਹੀਂ, ਬਸ ਮੈਨੂੰ ਤੇਰੀ ਜਠਾਣੀ ਦੀ ਯਾਦ ਆ ਰਹੀ ਹੈ। ਮੈਨੂੰ ਉਸ ਤੋਂ ਬਿਨਾਂ ਰਹਿਣਾ ਬਹੁਤ ਔਖਾ ਲੱਗਦਾ ਹੈ। ਮੈਂ ਉਸ ਦੀ ਕਮੀ ਨੂੰ ਬਹੁਤ ਮਹਿਸੂਸ ਕਰਦਾ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਨਾਂ ਦੀ ਗੱਲ ਦਾ ਕੀ ਜਵਾਬ ਦੇਵਾਂ। ਉਹ ਕਹਿਣ ਲੱਗੇ ਕਿ ਮੈਂ ਵੀ ਇੱਕ ਇਨਸਾਨ ਹਾਂ, ਮੇਰਾ ਵੀ ਦਿਲ ਕਰਦਾ ਮੈਂ ਕਿਸੇ ਨਾਲ ਗੱਲ ਕਰਾਂ, ਮੇਰੀਆਂ ਵੀ ਲੋੜਾਂ ਨੇ, ਕੋਈ ਇੱਛਾ ਹੈ, ਮੈਂ ਕਿਸ ਨਾਲ ਆਪਣੇ ਦਿਲ ਦੀ ਗੱਲ ਕਰਾਂ। ਹੁਣ ਮੈਂ ਕੋਈ ਬੱਚੀ ਤਾਂ ਨਹੀਂ ਸੀ ਜੋ ਮੈਨੂੰ ਉਹਨਾਂ ਦੀ ਗੱਲ ਸਮਝ ਨਾ ਆਉਂਦੀ। ਮੈਨੂੰ ਉਹਨਾਂ ਦੀ ਗੱਲ ਸਮਝ ਆ ਗਈ ਸੀ, ਪਰ ਫਿਰ ਵੀ ਮੈਂ ਉਹਨਾਂ ਕੋਲ ਗਈ ਤੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ ਅਤੇ ਜੇ ਕੋਈ ਗੱਲ ਕਰਨੀ ਹੋਈ ਤਾਂ ਤੁਸੀਂ ਮੇਰੇ ਨਾਲ ਕਰ ਲਿਆ ਕਰੋ। ਮੈਂ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਸੀ ਤਾਂ ਉਹ ਥੋੜ੍ਹਾ ਖੁਸ਼ ਹੋ ਗਏ ਸੀ ਤੇ ਉਹ ਮੇਰੇ ਗਲ ਲੱਗ ਕੇ ਰੋਣ ਲੱਗੇ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਤੇ ਮੇਰੇ ਮਨ ਵਿੱਚ ਅਜੀਬ ਤਰ੍ਹਾਂ ਦੇ ਖਿਆਲ ਆ ਰਹੇ ਸੀ ਅਤੇ ਡਰ ਵੀ ਲੱਗ ਰਿਹਾ ਸੀ। ਫਿਰ ਮੈਨੂੰ ਉਹਨਾਂ 'ਤੇ ਤਰਸ ਆ ਰਿਹਾ ਸੀ। ਮੇਰੇ ਜੇਠ ਦੀ ਉਮਰ ਸੀ, ਹੁਣ ਉਹ ਦੁਬਾਰਾ ਵਿਆਹ ਵੀ ਨਹੀਂ ਕਰ ਸਕਦੇ ਸੀ ਤੇ ਨਾ ਹੀ ਉਹ ਕਰਵਾਉਣਾ ਚਾਹੁੰਦੇ ਸੀ। ਇਸ ਲਈ ਇਸ ਤੋਂ ਚੰਗਾ ਸੀ ਕਿ ਘਰ ਵਿੱਚ ਹੀ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਉਹਨਾਂ ਦੀ ਮੁਸ਼ਕਲ ਦਾ ਹੱਲ ਹੋਵੇ। ਇੱਕ ਵਾਰ ਤਾਂ ਮੇਰੇ ਦਿਲ ਵਿੱਚ ਖਿਆਲ ਆਇਆ ਕਿ ਮੈਂ ਉਹਨਾਂ ਨੂੰ ਖੁਸ਼ ਕਰ ਦੇਵਾਂ, ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ। ਪਰ ਫਿਰ ਵੀ ਮੈਂ ਉਹਨਾਂ ਤੋਂ ਬਹੁਤ ਡਰਦੀ ਸੀ, ਕਿਉਂਕਿ ਇਹ ਘਰ ਦੀ ਗੱਲ ਸੀ, ਘਰ ਵਿੱਚ ਹੀ ਰਹਿਣੀ ਸੀ। ਮੈਂ ਦਿਲ 'ਤੇ ਪੱਥਰ ਰੱਖ ਲਿਆ ਤੇ ਉਹਨਾਂ ਦੀ ਗੱਲ ਮੰਨ ਲਈ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਹਾ ਲਓ, ਮੈਂ ਤੁਹਾਡੇ ਕੱਪੜੇ ਕੱਢ ਕੇ ਦਿੰਦੀ ਹਾਂ। ਮੇਰਾ ਜੇਠ ਬਾਥਰੂਮ ਵਿੱਚ ਨਹਾਉਣ ਗਿਆ ਤੇ ਥੋੜ੍ਹੇ ਚਿਰ ਬਾਅਦ ਨਹਾ ਕੇ ਬਾਹਰ ਆਏ। ਹਲੇ ਉਹਨਾਂ ਨੇ ਪੂਰੇ ਕੱਪੜੇ ਨਹੀਂ ਪਾਏ ਸੀ। ਉਹ ਮੈਨੂੰ ਵੇਖ ਕੇ ਮੁਸਕਰਾ ਰਹੇ ਸੀ ਤੇ ਮੈਂ ਵੀ ਹੱਸ ਪਈ। ਉਹ ਹੱਸ ਰਹੇ ਸੀ ਕਿ ਨੇਹਾ, ਤੂੰ ਮੇਰਾ ਕਿੰਨਾ ਧਿਆਨ ਰੱਖਦੀ ਹੈ। ਇੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਅਗਲੇ ਦਿਨ ਸਵੇਰੇ ਜਦੋਂ ਮੈਂ ਚਾਹ ਦੇਣ ਗਈ ਤਾਂ ਮੈਂ ਵੇਖਿਆ ਮੇਰਾ ਜੇਠ ਬਿਨਾਂ ਕੱਪੜੇ ਪਾਏ ਹੀ ਬੈੱਡ 'ਤੇ ਸੁੱਤਾ ਪਿਆ ਸੀ। ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਸੀ। ਉਹਨਾਂ ਦੀ ਇਸ ਹਰਕਤ ਨਾਲ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਕੁਝ ਨਾ ਕਿਹਾ, ਚੁੱਪ ਰਹੀ ਤੇ ਚਾਹ ਲੈ ਕੇ ਰਸੋਈ ਵਿੱਚ ਵਾਪਸ ਆ ਗਈ ਸੀ। ਇੱਕ ਘੰਟੇ ਬਾਅਦ ਉਹ ਰਸੋਈ ਵਿੱਚ ਆਏ ਅਤੇ ਮੈਨੂੰ ਕਹਿਣ ਲੱਗੇ ਕਿ ਥੋੜ੍ਹਾ ਜਿਹਾ ਗਰਮ ਤੇਲ ਕਰਕੇ ਮੇਰੇ ਕਮਰੇ ਵਿੱਚ ਆ, ਮੇਰੇ ਸਿਰ ਅਤੇ ਲੱਤਾਂ ਵਿੱਚ ਬਹੁਤ ਦਰਦ ਹੈ, ਮਾਲਿਸ਼ ਕਰ ਦੇ। ਇਸ ਵਾਰੀ ਤਾਂ ਮੈਨੂੰ ਉਹਨਾਂ ਦੀ ਨੀਅਤ ਦਾ ਪਤਾ ਲੱਗ ਗਿਆ ਸੀ ਕਿ ਉਹ ਮੇਰੇ ਬਾਰੇ ਕੀ ਸੋਚਦੇ ਨੇ, ਪਰ ਮੇਰੇ ਕੋਲ ਕੋਈ ਵੀ ਸਬੂਤ ਨਹੀਂ ਸੀ। ਮੈਂ ਕੌਲੀ ਵਿੱਚ ਤੇਲ ਗਰਮ ਕਰਕੇ ਕਮਰੇ ਵਿੱਚ ਗਈ ਤੇ ਕਿਹਾ ਕਿ ਜੇਠ ਜੀ, ਤੁਸੀਂ ਆਪੇ ਹੀ ਤੇਲ ਲਾ ਲਓ, ਮੈਨੂੰ ਬਹੁਤ ਕੰਮ ਹੈ, ਮੇਰੇ ਤਾਂ ਕਿੰਨੇ ਹੀ ਕੱਪੜੇ ਧੋਣੇ ਪਏ ਨੇ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਲੱਤਾਂ ਨੂੰ ਲਾ ਦੇ, ਮੈਂ ਸਿਰ ਉੱਤੇ ਆਪੇ ਲਾ ਲੈਂਦਾ। ਇੰਨਾ ਕਹਿ ਕੇ ਉਹ ਬੈੱਡ 'ਤੇ ਲੰਮੇ ਪੈ ਗਏ ਅਤੇ ਮੈਂ ਉਹਨਾਂ ਨੂੰ ਕਿੱਦਾਂ ਮਨ੍ਹਾ ਕਰ ਸਕਦੀ ਸੀ। ਗੁੱਸਾ ਤਾਂ ਮੈਨੂੰ ਬਹੁਤ ਆ ਰਿਹਾ ਸੀ, ਪਰ ਮੈਂ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਦਸ ਮਿੰਟ ਬਾਅਦ ਉਹਨਾਂ ਨੇ ਆਪਣੀ ਪਿੱਠ ਉੱਪਰ ਕਰ ਲਈ ਤੇ ਪਾਸਾ ਲੈਂਦੇ ਕਹਿਣ ਲੱਗੇ, ਹੁਣ ਤੂੰ ਆਪਣੇ ਹੱਥ ਤਾਂ ਤੇਲ ਵਾਲੇ ਕਰ ਹੀ ਲਏ, ਹੁਣ ਮੇਰੀ ਪਿੱਠ ਦੀ ਵੀ ਮਾਲਿਸ਼ ਕਰ ਦੇ। ਮੈਂ ਉਹਨਾਂ ਦੀ ਇਸ ਹਰਕਤ ਤੋਂ ਬਹੁਤ ਪਰੇਸ਼ਾਨ ਹੋ ਰਹੀ ਸੀ, ਪਰ ਮੈਂ ਉਹਨਾਂ ਦੀ ਹਰ ਗੱਲ ਮੰਨ ਰਹੀ ਸੀ। ਮੈਂ ਉਹਨਾਂ ਦੀ ਪਿੱਠ ਦੀ ਮਾਲਿਸ਼ ਸ਼ੁਰੂ ਕਰ ਦਿੱਤੀ ਤੇ ਸੋਚ ਰਹੀ ਸੀ ਕਿ ਜੇ ਅੱਜ ਮੇਰੀ ਜਠਾਣੀ ਹੁੰਦੀ ਤਾਂ ਮੈਨੂੰ ਇਹ ਸਭ ਕੁਝ ਨਾ ਕਰਨਾ ਪੈਂਦਾ। ਪਿਛਲੇ ਛੇ ਦਿਨਾਂ ਤੋਂ ਅਮਿਤ ਤੋਂ ਬਿਨਾਂ ਮੇਰਾ ਬੁਰਾ ਹਾਲ ਸੀ। ਪਤਾ ਨਹੀਂ ਮੇਰਾ ਜੇਠ ਮੇਰੀ ਜਠਾਣੀ ਤੋਂ ਬਿਨਾਂ ਕਿੱਦਾਂ ਰਹਿੰਦਾ ਸੀ। ਇਹੀ ਸਭ ਸੋਚਦੀ ਹੋਈ ਮੈਂ ਆਪਣੇ ਖਿਆਲਾਂ ਵਿੱਚ ਸੀ ਅਤੇ ਮੈਂ ਮਾਲਿਸ਼ ਕਰ ਰਹੀ ਸੀ। ਫਿਰ ਅਚਾਨਕ ਮੈਂ ਮਾਲਿਸ਼ ਛੱਡ ਕੇ ਆਪਣੇ ਕਮਰੇ ਵਿੱਚ ਆ ਗਈ। ਥੋੜ੍ਹੇ ਚਿਰ ਬਾਅਦ ਮੇਰਾ ਜੇਠ ਆਇਆ ਅਤੇ ਕਹਿਣ ਲੱਗਾ, ਨੇਹਾ, ਕੀ ਹੋਇਆ, ਤੂੰ ਉੱਥੋਂ ਕਿਉਂ ਆ ਗਈ? ਕੀ ਤੈਨੂੰ ਅਮਿਤ ਦੀ ਯਾਦ ਆ ਰਹੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ। ਉਹਨਾਂ ਨੇ ਕਿਹਾ ਕਿ ਤੇਰਾ ਦਿਲ ਨਹੀਂ ਲੱਗ ਰਿਹਾ ਤਾਂ ਤੂੰ ਮੈਨੂੰ ਦੱਸ ਕੀ ਦਿੱਕਤ ਹੈ, ਤੈਨੂੰ ਕਿਸ ਚੀਜ਼ ਦੀ ਕਮੀ ਹੈ, ਮੈਂ ਹੁਣੇ ਪੂਰੀ ਕਰ ਦਿੰਦਾ ਹਾਂ। ਮੈਂ ਤੈਨੂੰ ਆਪਣੀ ਧੀ ਮੰਨਦਾ ਹਾਂ ਤੇ ਤੈਨੂੰ ਮੈਂ ਦੁਖੀ ਨਹੀਂ ਦੇਖ ਸਕਦਾ ਤੇ ਨਾ ਹੀ ਮੈਂ ਕਦੇ ਚਾਹਾਂਗਾ ਕਿ ਤੂੰ ਦੁਖੀ ਹੋਵੇਂ। ਆਖਰ ਤੂੰ ਮੇਰੀ ਲਾਡਲੀ ਧੀ ਹੈ। ਮੈਂ ਉਹਨਾਂ ਦੇ ਪੈਰਾਂ ਵਿੱਚ ਗਿਰ ਗਈ ਤੇ ਕਿਹਾ ਕਿ ਜੇਠ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਗਲਤ ਸਮਝਿਆ। ਮੈਂ ਤੁਹਾਡੇ ਬਾਰੇ ਆਪਣੇ ਦਿਲ ਵਿੱਚ ਗਲਤ ਵਿਚਾਰ ਲੈ ਕੇ ਆਈ। ਪਿਛਲੇ ਦੋ ਮਹੀਨਿਆਂ ਤੋਂ ਮੈਂ ਇਹੀ ਸੋਚ ਰਹੀ ਸੀ ਕਿ ਤੁਸੀਂ ਮੇਰੇ 'ਤੇ ਗੰਦੀ ਨਜ਼ਰ ਰੱਖਦੇ ਹੋ, ਇਸ ਲਈ ਮੈਂ ਤੁਹਾਡੇ ਤੋਂ ਦੂਰੀ ਬਣਾ ਰਹੀ ਸੀ। ਪਰ ਹੁਣ ਇਹ ਗੱਲ ਮੈਨੂੰ ਸਮਝ ਆ ਗਈ ਹੈ ਕਿ ਅਮਿਤ ਤੋਂ ਬਿਨਾਂ ਮੇਰਾ ਕੀ ਹਾਲ ਹੈ, ਮੈਂ ਕਿੰਨੀ ਪਰੇਸ਼ਾਨ ਹਾਂ ਤੇ ਜਠਾਣੀ ਜੀ ਨੂੰ ਗਏ ਤਾਂ ਬਹੁਤ ਦਿਨ ਹੋ ਗਏ। ਜੇ ਮੈਂ ਤੁਹਾਡਾ ਦਿਲ ਦੁਖਾਇਆ ਹੋਵੇ ਤਾਂ ਮੈਨੂੰ ਮਾਫ਼ ਕਰ ਦਿਓ। ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਦਾਂ ਨਹੀਂ ਕਰਾਂਗੀ, ਤੁਹਾਡਾ ਪੂਰਾ ਧਿਆਨ ਰੱਖਾਂਗੀ ਤੇ ਤੁਹਾਡੀ ਧੀ ਬਣ ਕੇ ਰਵਾਂਗੀ। ਦੋਸਤੋ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ, ਕਿਉਂਕਿ ਗਲਤਫਹਿਮੀ ਕਿਸੇ ਨੂੰ ਵੀ ਹੋ ਸਕਦੀ ਹੈ। ਇਸ ਲਈ ਪਹਿਲਾਂ ਗੱਲ ਨੂੰ ਸੁਣੋ, ਸਮਝੋ ਤੇ ਫਿਰ ਉਹਦਾ ਰਿਐਕਟ ਕਰੋ। ਕਹਾਣੀ ਚੰਗੀ ਲੱਗੇ ਤਾਂ ਫਿਰ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।